ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਇੱਕ ਵੱਛੀ, ਇੱਕ ਤੋਕੜ ਗਾਂ ਤੇ ਇੱਕ ਮੱਝ ਬਾਈ ਸੂਈ ਸਵਾਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟ।
ਮੋਬਾਈਲ ਨੰਬਰ ਜੀ?
86990 77971।
ਠੀਕ ਆ ਬਾਈ। ਇੱਕ ਨੰਬਰ ਬਾਈ ਵੱਛੀ ਤੋਂ ਸ਼ੁਰੂ ਕਰ ਲਾਂਗੇ। ਉਮਰ ਕਿੰਨੀ ਹੈ ਜੀ ਇਹਦੀ?
ਬਾਈ ਉਮਰ ਇਹਦੀ ਲਗਭਗ 7 ਮਹੀਨੇ ਆ।
ਕੱਚੀ ਖੀਰੀ ਹੈ ਜੀ?
ਹਾਂਜੀ ਬਾਈ।
ਠੀਕ ਆ ਬਾਈ। ਮਦਰ ਮਿਲਕ ਰਿਕਾਰਡ ਕੀ ਹੈ ਜੀ ਇਹਦਾ?
ਬਾਈ ਉਹਨਾਂ ਨੂੰ ਮੰਨ ਕੇ ਚਲੋ ਵੀ 24-25 ਕਿਲੋ ਦੁੱਧ ਤੋਂ ਵੱਛੀ ਸਟਾਰਟ ਆ ਉਹਨਾਂ ਦੇ ਫਾਰਮ ਹਾਂਜੀ ਬਾਈ, ਵਰਲਡ ਵਾਈਡ ਸੀਮਨ ਦੀ ਇਹ ਆਪ ਆ।
ਫਾਰਮ ਚੋਂ ਲਿਆਂਦੀ ਆ। ਕਿਹੜੇ ਦੀ ਬਾਈ?
ਵਰਲਡ ਵਾਈਡ ਸੀਮਨ ਦੀ।
ਵਰਲਡ ਵਾਈਟ ਸੀਮਨ ਦੀ ਰਿਕਾਰਡ ਸਮੇਤ ਦੇਣੀ ਆਪਾਂ ਵੱਛੀ।
ਹਾਂਜੀ ਬਾਈ, ਹਾਂਜੀ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਸੋਹਣੀ ਆ, ਫੋਟ ਨਹੀਂ ਛਾਕ ਨਹੀਂ ਜੀ ਕੋਈ, ਚਾਰ ਹੀ ਥਣ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਪ੍ਰੋਪਰ ਸੀਮਨ ਰਿਕਾਰਡ ਤੁਹਾਨੂੰ ਮਿਲ ਜੂਗਾ। ਹਾਈਟ ਵੀ ਚੰਗੀ ਆ। 7 ਮਹੀਨੇ ਬਾਈ?
ਹਾਂਜੀ ਬਾਈ।
7 ਮਹੀਨੇ ਉਮਰ ਆ, 25-26 ਕਿਲੋ ਸਟਾਰਟਿੰਗ ਆ ਜੀ ਪਹਿਲੇ ਸੂਏ। ਇਹਦੀ ਮਾਂ ਦੀ ਸੇਵਾ ਗੌਰ ਚੰਗੀ ਹੋ ਜੇ ਤਾਂ ਬਰੀਡ ਇਹ ਵੀ ਚੰਗੀ ਆ ਜੀ, ਟੌਪ ਦੀ ਵਹਿੜ ਬਣੂਗੀ। ਇਹਦਾ ਮੁੱਲ ਬਾਈ?
ਬਾਈ ਲੈਣ ਦੇਣ ਬਾ 11,000 ਰੁਪਇਆ, ਥੋੜਾ ਬਹੁਤ ਹੀ ਮੰਗਦਾ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, ਲੈਣ ਦੇਣ 11,000 ਰੁਪਿਆ। ਆਹ ਰੇਟ 'ਚ ਤੁਹਾਨੂੰ ਵੱਛੀ ਨਹੀਂ ਮਿਲਣੀ, ਉਹ ਵੀ ਸੀਮਨ ਵਾਲੀ ਜੀ। ਮਾਣ ਤਾਣ ਉਹਦੇ ਚੋਂ ਕੱਲਾ ਮਾਣ ਤਾਣ ਹੀ ਹੋਊਗਾ, ਕੋਈ ਬਾਹਲੇ ਓਲੇ ਵਾਲੀ ਗੱਲ ਨਹੀਂ ਗੀ, ਕੱਲਾ ਆਏ ਗਏ ਦਾ ਖੁਸ਼ੀ ਨਾਵੇਂ ਜਿਹੜਾ ਮਾਣ ਤਾਣ ਹੋ ਗਿਆ।
ਛੋਟ ਛੱਪਾ ਹੀ ਹੋਣਾ ਬਾਈ। ਹਾਂ।
ਬਾਕੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। 2 ਨੰਬਰ ਬਹੁਤ ਸੋਹਣੀ ਵੱਛੀ ਆ ਜੀ। ਸੂਆ ਬਾਈ ਕਿੰਨਵਾਂ ਸੂਈ ਵੀ ਆ ਜੀ?
ਬਾਈ ਸੂਆ ਪਹਿਲਾ ਸੂਈ ਵੀ ਆ ਬਾਈ ਇਹ।
ਦੰਦੋਂ ਜੀ?
ਦੰਦੋਂ ਬਾਈ ਪੱਟ ਕੇ ਨਹੀਂ ਵੇਖੀ ਯਾਰ।
ਵੇਖੀ ਨੀ। ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ ਬਾਈ। ਸੂਈ ਨੂੰ ਬਾਈ ਇਹਨੂੰ ਮੰਨ ਕੇ ਚੱਲ ਵੀ 4.5 5 ਮਹੀਨੇ ਹੋ ਗਏ ਆ ਤੇ ਬਣੀ ਨੂੰ ਇਹਨੂੰ ਮੰਨ ਕੇ ਚੱਲੋ ਵੀ 1 ਮਹੀਨਾ ਤੇ 12-13 ਦਿਨ ਹੋ ਗਏ, ਵੀਡੀਓ ਆਪਣੇ ਕੋਲੇ ਬਣੀ ਪਈ।
ਠੀਕ, ਵੀਡੀਓ ਹੈਗੀ ਹੈ।
ਹਾਂਜੀ ਬਾਈ।
ਠੀਕ ਆ ਬਾਈ।
ਸੈਕਸਡ ਦਾ ਸੀਮਨ ਲੱਗਾ ਵੀਰੇ ਇਹਦੇ।
ਠੀਕ ਆ ਜੀ, ਪਰ ਆਪਾਂ ਖਾਲੀ ਦੇਣੀ ਹੈ ਜੀ?
ਹਾਂਜੀ ਬਾਈ। ਖਾਲੀ ਕਰਕੇ ਦੇਵਾਂਗੇ ਬਾਈ ਆਪਾਂ ਇਹ।
ਠੀਕ ਆ ਜੀ, ਕਿਉਂਕਿ ਬਾਈ ਚੈੱਕ 'ਚ ਨਹੀਂ ਆਉਂਦੀ ਆਪਾਂ।
ਹਾਂਜੀ। ਹਾਂ, ਵੀਡੀਓ ਆਪਣੇ ਕੋਲੇ ਸਾਰੀ ਸਾਰੀ ਪਈ ਆ ਬਣੀ ਹੋਈ।
ਜਾਣੀ ਸੀਮਨ 100% ਲੱਗਿਆ ਵਾ, ਗੱਭਣ ਨਾ ਰਹਿਣਾ ਨਾ ਰਹਿਣਾ ਉਹ ਅਗਲੇ ਦੀ ਕਿਸਮਤ ਬਾਈ।
ਹਾਂਜੀ ਬਾਈ। ਹਾਂਜੀ ਬਾਈ।
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ?
ਬਾਈ 9 ਕਿਲੋ ਦਾ ਉਹਦਾ 8 ਕਿਲੋ ਦੀ ਗਾਰੰਟੀ ਹੋਊਗੀ।
8 ਕਿਲੋ ਜੋਕ ਕੇ ਲੈ
ਹਾਂ, ਕੋਈ ਵੀ ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਫੇਰ ਲਿਆਵੇ।
ਲਿਜਾ ਸਕਦਾ ਜੀ।
ਹਾਂਜੀ ਬਾਈ।
ਥਣਾਂ ਦੀ ਓਕੇ ਆ ਬਾਈ?
ਓਕੇ ਆ ਬਾਈ, ਕਿਸੇ ਥਾਂ ਚ ਬਾਈ ਪੂਰੀ, ਜਿਵੇਂ ਮਰਜ਼ੀ ਬਾਈ।
ਸੀਲ ਸਲੱਗ ਵੀ ਪੂਰੀ ਆ? ਠੀਕ ਆ ਜੀ, ਸੀਲ ਸਲੱਗ ਵੀ ਪੂਰੀ ਆ, ਚਾਹੇ ਜਵਾਕ ਬੈਠੇ ਰਹਿਣ। ਤੋਰ ਕੇ ਦਿਖਾ ਦੀ ਬਾਈ। ਇਹ ਸੂਆ ਪਹਿਲਾ ਸੂਈ ਵੀ ਆ। ਵੀਡੀਓ ਬਣਾਉਣ ਦਾ ਸਮਾਂ 9:31 ਦਾ ਜੀ।
ਆਪ ਵੀਰੇ ਡੈਨਮਾਰਕ ਦੀ ਆ।
ਥਾਲੇ ਵਿੱਚ ਆਪ ਡੈਨਮਾਰਕ ਦੀ ਹੈ।
ਹਾਂਜੀ ਬਾਈ।
ਠੀਕ ਆ ਬਾਈ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਬਾਈ ਕਹਿੰਦਾ ਦੁੱਧ 9 ਕਿਲੋ ਆ। ਮੇਰੇ ਕੋਲੋਂ ਘਰੋਂ 8 ਕਿਲੋ ਚੋ ਕੇ ਲੈ ਜਿਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ 6 ਟਾਈਮ ਚੋ ਲਿਓ ਜੀ। ਥਣਾਂ ਦੀ ਓਕੇ ਆ, ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ, ਬਾਕੀ ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ। ਆਪ ਡੈਨਮਾਰਕਾ ਦੀ ਆ, ਸੈਕਸਡ ਸੀਮਨ ਲੱਗਿਆ ਵਾ। 1 ਮਹੀਨਾ ਤੇ 12-13 ਦਿਨ ਹੋ ਗਏ ਬਾਈ ਕਹਿੰਦਾ, ਵੀਡੀਓ ਪ੍ਰੋਪਰ ਆਪਣੇ ਕੋਲ ਹੈਗੀ ਆ ਸੀਮਨ ਲੱਗਦੇ ਦੀ, ਪਰ ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਜਮਾ ਨਗੀਨਾ ਪੀਸ ਆ ਜੀ।
ਹਾਂਜੀ ਬਾਈ।
ਮੁੱਲ ਬਾਈ ਜਾਇਜ਼ ਆ ਜੀ।
ਮੁੱਲ ਬਾਈ ਇਹਦਾ ਜਮਾਂ ਜਾਇਜ਼ ਹੈ, ਬਸ ਆਪਾਂ ਜਿਹੜਾ ਕੋਈ ਮਰਜੀ 20,000 ਚੋਂ ਥੋੜਾ ਬਹੁਤਾ ਮਾਣ ਤਾਨ ਕਰ।
ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ 20,000 ਚੋਂ ਮਾਣ ਤਾਨ ਕਰ ਦਾਂਗੇ, 20,000 ਦੀ ਕੋਈ ਵੱਛੀ ਨਹੀਂ ਦਿੰਦਾ।
ਹਾਂਜੀ ਬਾਈ।
8 ਕਿਲੋ 9 ਕਿਲੋ ਦੁੱਧ ਵਾਲੀ ਗਾਂ ਮਿਲਣੀ ਆ ਤੇ ਜੇ ਕਰਮ ਵਾਲੀ ਗੱਭਣ ਰਹਿ ਗਈ ਤਾਂ ਬਾਈ ਡਬਲ ਹੋ ਜਾਣੀ ਆ ਇਹ ਆਉਦੇ ਜਿੱਦੇ ਚੈੱਕ ਹੋ ਗਈ।
ਹਾਂਜੀ।
ਅੱਗੇ ਬਾਈ 3 ਨੰਬਰ ਮੱਝ ਦੀ ਕੀ ਡਿਟੇਲ ਆ ਜੀ?
ਇਹ ਬਾਈ 2.5 ਮਹੀਨਿਆਂ ਦੀ ਸੂਈ ਆ ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ ਬਾਈ, ਬੱਚਾ ਕੀ ਹੈ ਜੀ?
ਠੀਕ ਆ, ਤੇ ਕੱਟਾ ਬਹੁਤ ਚੰਗਾ ਬਾਈ ਇਹ ਬਹੁਤ।
ਕੱਟਾ ਜੀ। ਠੀਕ ਆ, ਸੀਮਨ ਦਾ ਚੰਗੇ ਦਾ ਜੀ
ਹਾਂ ਬਾਈ, ਸੀਮਨ ਚੰਗੇ ਦਾ ਆਪਣੇ ਕੋਲ ਇਹਦਾ ਰਿਕਾਰਡ ਪਿਆ, ਆਪਾਂ ਦੱਸ ਦਾਂਗੇ ਬੰਦਿਆਂ ਨੂੰ।
ਆਪਣੇ ਕੋਲ ਲਿਖਿਆ ਪਿਆ। ਠੀਕ ਆ ਬਾਈ, ਜਿਹੜਾ ਲੈ ਕੇ ਜਾਊ ਉਹਨੂੰ ਆਪਾਂ ਦੇ ਦਾਂਗੇ।
ਹਾਂਜੀ ਬਾਈ। ਹਾਂ ਬਾਈ।
ਠੀਕ ਆ ਬਾਈ, ਤੇ ਦੁੱਧ ਕਿੰਨਾ ਤਿਆਰ ਆ ਜੀ?
ਮੈਂ ਥੱਲੇ ਬਾਈ 10 ਕਿਲੋ ਦੁੱਧ, 9 ਕਿਲੋ ਦੀ ਆਪਣੀ ਗਾਰੰਟੀ ਹੋਊ, ਕੋਈ 4 ਟਾਈਮ ਚੋ ਲਵੇ ਆਪਣੇ ਘਰੇ।
ਠੀਕ, ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਤੀਜਾ ਬਾਈ।
ਤੋਰ ਕੇ ਦਿਖਾ ਦੇ ਬਾਈ।
ਸੀਲ ਠੰਡੀ ਪੂਰੀ ਆ ਬਾਈ। ਚੱਕਰ
ਸੂਆ ਤੀਜਾ ਸੂਈ ਆ, 2 ਤੋਂ 2.5 ਮਹੀਨੇ ਬਾਈ ਦੱਸਦਾ ਸੂਈ ਨੂੰ ਟਾਈਮ ਹੋ ਗਿਆ ਜੀ। ਮਗਰ ਬਹੁਤ ਚੰਗਾ ਕੱਟਾ ਜੀ, ਚੰਗੇ ਸੀਮਨ ਦਾ ਰਿਕਾਰਡ ਬਾਈ ਕਹਿੰਦਾ ਆਪਾਂ ਉਸ ਬੰਦੇ ਨੂੰ ਦੇ ਦਾਂਗੇ ਜਿਹੜਾ।
ਪੂਰੇ ਸ਼ੌਂਕੀਆ ਤੌਰ ਤੇ ਮੈਂਹ ਆਈ ਵੀ ਆ ਬਾਈ, ਜਿੱਥੋਂ ਆਈ ਆ ਉਹਨਾਂ ਨੇ ਸਾਰਾ ਦੁੱਧ ਕੱਟੇ ਨੂੰ ਹੀ ਛੱਡਿਆ ਵਾ।
ਠੀਕ ਆ ਜੀ,
ਬਹੁਤ ਚੰਗਾ ਕੱਟਾ ਮਗਰ।
ਠੀਕ ਆ ਬਾਈ। ਦੁੱਧ 10 ਕਿਲੋ ਆ, 9 ਕਿਲੋ ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਤੇ ਬਾਈ ਬੱਚੇ ਤੇ ਹੀ ਮਿਲਦੀ ਆ ਜੀ?
ਹਾਂ ਬਾਈ, ਬੱਚੇ ਤੇ ਭਾੜਾ ਵੀ ਨਹੀਂ ਪਾਉਣ ਦੀ ਲੋੜ ਬਾਈ।
ਠੀਕ ਆ ਜੀ।
ਹਾਂ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਲਗਭਗ ਜੈਡ ਬਲੈਕ ਹੀ ਆ, ਥੋੜੀ ਜਿਹੀ ਪੂਛ ਚ ਚਿੱਟੋ ਆ, ਮਗਰ ਬੱਚਾ ਵੀ ਮੇਨ ਗੱਲ ਚੰਗਾ ਜੀ।
ਹਾਂ, ਨਵਾਬ ਬੁੱਲ ਦਾ ਟੀਕਾ ਬਾਈ ਜਿਹੜਾ ਬੱਚਾ ਹੈ।
ਸੀਮਨ ਨਵਾਬ ਬੁੱਲ ਦਾ ਸੀਮਨ ਦਾ ਬੱਚਾ ਜੀ, ਚੈੱਕ ਕਰ ਸਕਦੇ ਹੋ, ਆਪਾਂ ਦਿਖਾ ਵੀ ਦਿੰਨੇ ਆ।
ਹਾਂਜੀ ਬਾਈ।
ਲਗਭਗ ਜੈਡ ਬਲੈਕ ਹੀ ਆ, ਬਸ ਇਕੱਲੇ ਪੂਛ ਚ ਮਾੜੀ ਜਿਹੀ ਚਿੱਟੋ ਆ ਜੀ।
ਪਿੱਠ ਪੂੜਾ ਵੇਖੋ ਬਾਈ ਕੱਟੇ ਦਾ ਹੁਣ।
ਉਮਰ ਦੇ ਹਿਸਾਬ ਨਾਲ ਬਾਈ ਹਾਈਟ ਵੀ ਚੰਗੀ ਆ ਤੇ ਪਿੱਠ ਪੂੜਾ ਵੀ ਸੋਹਣਾ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਕੋਈ ਵੀ ਭੂਰ ਛਿੱਟਾ ਹੋਵੇ ਥਣਾਂ ਦਾ।
ਜਮਾਂ ਹੀ ਨਹੀਂ ਬਾਈ ਇੱਕ ਪੈਸੇ ਦਾ।
ਇੱਕ ਨੰਬਰ ਜੀ।
ਹਾਂਜੀ ਬਾਈ।
ਇਹਦਾ ਮੁੱਲ ਜੀ?
ਇਹਦਾ ਮੁੱਲ ਬਾਈ ਆਪਾਂ ਜਿਹੜਾ ਕੋ ਮਰਜੀ ਵਾਲੇ 62,000 ਦੀ ਮੈਂਹ ਦੇ ਦਾਂਗੇ ਬਾਈ।
ਠੀਕ ਹੈ, ਜਮਾ ਜਾਇਜ਼ 62,000 ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।